ਬਹੁਤ ਜ਼ਿਆਦਾ ਹੁੰਦਾ ਜੀ ਕ੍ਰਾਈਮ ਤਾਂ ਐਂ। ਹੁਣ ਦੇਖੋ, ਚੋਰੀਆਂ ਜਿਹੜੇ ਊਂ ਲੁੱਟਾਂ ਖੋਹਾਂ ਹੁੰਦੀਆਂ ਨੇ, ਆਪਣੇ ਰਾਹ 'ਚ ਘੇਰਦੇ ਨੇ। ਕੋਈ ਆ ਆਪਣੇ ਨਹਿਰ 'ਤੇ ਭੈਣੀ ਵਾਲੇ 'ਤੇ ਘੇਰੇ ਨੇ, ਮਤਲਬ ਕਿ ਉਹ ਪ੍ਰਵਾਸੀਆਂ ਨੇ ਆਪਣੇ ਪੰਜਾਬੀ ਮੁੰਡੇ ਘੇਰੇ ਨੇ, ਠੀਕ ਹੈ। ਆਹ ਥੋੜ੍ਹਾ ਜਿਹਾ ਦਿਨ ਹੋਏ ਨੇ ਜੀ, ਉਹ ਲੁੱਟਾਂ ਖੋਹਾਂ ਕਰਦੇ ਨੇ, ਫਿਰ ਕੁੱਟਮਾਰ ਵੀ ਕਰਦੇ ਨੇ ਸਾਡੇ ਸਾਡੇ ਬੱਚਿਆਂ 'ਤੇ, ਹੈਂ ਜੀ। ਜੇ ਇਹਨਾਂ ਦਾ ਇੱਥੇ ਥੋੜ੍ਹੀ ਜਿਹੀ ਨੱਥ ਪਾਈ ਜਾਵੇ, ਪ੍ਰਵਾਸੀਆਂ ਦੇ ਪ੍ਰੂਫ ਲੈਤੇ ਜਾਣ, ਪ੍ਰੂਫ ਲੈਤੇ ਜਾਣ ਤਾਂ ਜਿਹੜੇ ਆਪਾਂ ਰੱਖਦੇ ਹਾਂ, ਤਾਂ ਇਹ ਕੰਮ 'ਤੇ ਬਹੁਤ ਮਤਲਬ ਕਿ ਫਰਕ ਪੈ ਸਕਦਾ ਜੀ ਕ੍ਰਾਈਮ ਦਾ। ਆਪਾਂ ਪ੍ਰੂਫ ਲਈਏ, ਆਪਾਂ ਉਹਦੇ ਪਿੰਡ ਇਨਕੁਆਰੀ ਮਗਰ ਵੀ ਕਰ ਸਕਦੇ ਹਾਂ, ਠੀਕ ਹੈ। ਹੁਣ ਇਹਨਾਂ ਦੀ ਕੋਈ ਆਪਾਂ ਜਦੋਂ ਕੋਈ ਕਾਗਜ਼ ਪੱਤਰ ਨਹੀਂ ਲੈਂਦੇ, ਪ੍ਰੂਫ ਨਹੀਂ ਲੈਂਦੇ ਜੀ, ਇਹ ਕੁੱਟਮਾਰ ਕਰਦੇ ਨੇ, ਆਪਣੀਆਂ ਧੀਆਂ ਭੈਣਾਂ ਨੂੰ ਲੁੱਟ ਮਾਰਦੇ। ਕਈ ਵਾਰੀ ਤਾਂ ਆਪਾਂ ਦੇਖੋ ਬਹੁਤ ਖਬਰਾਂ ਆਉਂਦੀਆਂ ਨੇ, ਆਪਣੇ ਨਾ ਘਰੋਂ ਸੋਨਾ ਚੱਕਾ ਵੀ ਚੱ ਸੱਟਾਂ ਵੀ ਮਾਰ ਜਾਂਦੇ ਨੇ ਧੀਆਂ ਭੈਣਾਂ ਦੇ ਅਤੇ ਸੋਨਾ ਵੀ ਲੈ ਜਾਂਦੇ ਨੇ ਚੱਕ ਕੇ, ਸਾਰਾ ਕੁਛ ਹੀ ਲੈ ਜਾਂਦੇ ਨੇ। ਕਿਉਂਕਿ ਜਦੋਂ ਜਦੋਂ ਆਪਣੇ ਕੋਲ ਪ੍ਰੂਫ ਹੀ ਨਹੀਂ ਜੀ ਇਹਨਾਂ ਕੋਲੇ ਆਪਣਾ ਆਪਣੇ ਕੋਲ ਇਹਨਾਂ ਦਾ ਹੈਗਾ। ਜੇ ਕੋਈ ਪ੍ਰੂਫ ਹੋਊ ਜਾਂ ਕੋਈ ਆਇਡੈਂਟੀ ਕਾਰਡ ਹੋਊ ਤਾਂ ਆਪਾਂ ਇਹਦੇ ਮਗਰ ਵੀ ਜਾ ਕੇ ਵੈਰੀਫਿਕੇਸ਼ਨ ਕਰ ਲਈਏ।
ਇਹ ਪਹਿਲਾਂ ਹੀ ਸੋਚ ਰੱਖਦੇ ਸੀ ਕਿ ਜਾਂ ਹੁਸ਼ਿਆਰਪੁਰ ਦੇ ਮਸਲੇ ਦੇ ਬਾਅਦ ਤੁਸੀਂ ਇਹ ਮੁੱਦਾ ਸ਼ੁਰੂ ਸੋਚ?
ਦੇਖੋ, ਮੇਰੀ ਤਾਂ ਸੋਚ ਪਹਿਲਾਂ ਹੀ ਸੀ ਜੀ, ਅਤੇ ਹੁਣ ਥੋੜ੍ਹੇ ਜਿਹੇ ਮਤਲਬ ਕਿ ਭਖ ਗਿਆ ਜੀ ਇਹ ਕੰਮ। ਇਹ ਜ਼ਰੂਰੀ ਹੋਣਾ ਪਹਿਲਾਂ ਹੀ ਚਾਹੀਦਾ ਸੀਗਾ, ਪਰ ਇਹ ਹੁਣ ਹੁੰਦਾ ਤਾਂ ਬਹੁਤ ਵਧੀਆ ਗੱਲ ਆ ਜੀ, ਬਹੁਤ ਵਧੀਆ ਗੱਲ ਆ।
ਪਰ ਜਿਹੜੇ ਪ੍ਰਵਾਸੀ ਸੀਜ਼ਨ ਟਾਈਮ ਆਉਂਦੇ ਜਾਂਦੇ, ਫਿਰ ਉਹਨਾਂ ਦਾ ਰਹਿਣਾ ਸਹਿਣਾ ਕਿਵੇਂ, ਉਹਨਾਂ ਨੂੰ ਇੱਥੇ ਕੰਮ ਕਰਨਾ?
ਉਹਨਾਂ ਦਾ ਰਹਿਣਾ ਸਹਿਣਾ ਦੇਖੋ ਬਿਲਕੁਲ ਆੜ੍ਹਤੀਏ ਦੇ ਮਤਲਬ ਕਿ ਸਿਰ ਹੋਊਗੀ ਜੀ ਇਹ ਗੱਲਬਾਤ। ਉਹ ਆੜ੍ਹਤੀਆ ਉਹਨਾਂ ਦੇ ਆਇਡੈਂਟੀ ਕਾਰਡ ਲਵੇ, ਉਹਨਾਂ ਦੇ ਘਰ-ਬਾਰ ਬਾਰੇ ਪੁੱਛੇ, ਉਹਨਾਂ ਤੋਂ Aadhar Card ਬਾਰੇ ਕੋਈ ਵੀ ਪ੍ਰੂਫ ਰੱਖੇ। ਆਪਾਂ ਇਹ ਜਿਹੜੀ ਗੱਲਬਾਤ ਹੋਊ, ਉਹ ਜਿਹੜਾ ਵੀ ਆੜ੍ਹਤੀਆ ਲਿਆਊਗਾ, ਉਹ ਆੜ੍ਹਤੀਆ ਖੁਦ ਜ਼ਿੰਮੇਵਾਰ ਹੋਊਗਾ ਜੀ ਇਹ ਚੀਜ਼।
ਇੱਕ ਨੰਬਰ ਤੇ ਮਤਾ ਇਹ ਪਾਇਆ ਜੀ, ਕੋਈ ਵੀ ਪਿੰਡ ਦਾ ਲੜਕਾ ਲੜਕੀ ਪਿੰਡ ਵਿੱਚ ਨਹੀਂ ਵਿਆਹ ਕਰਾਉਣਗੇ। ਜੇ ਵਿਆਹ ਕਰਾਉਣਗੇ ਤਾਂ ਉਹਨਾਂ ਨੂੰ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ, ਉਹਦਾ ਪੂਰਾ ਬਾਈਕਾਟ ਕੀਤਾ ਜਾਵੇਗਾ। ਮਤਾ ਇੱਕ ਪਾਇਆ ਨਸ਼ਾ ਸੰਬੰਧੀ, ਪਿੰਡ ਦਾ ਕੋਈ ਵੀ ਲੜਕਾ ਲੜਕੀ ਕੋਈ ਨਸ਼ੇ ਕਰਦਾ ਜਾਂ ਕੋਈ ਨਸ਼ੇ ਵੇਚਦਾ ਜਾਂ ਉਹਨਾਂ ਦੀ ਮਦਦ ਕਰਦਾ, ਉਹਨਾਂ ਦਾ ਵੀ ਬਾਈਕਾਟ ਕੀਤਾ ਜਾਊਗਾ। ਪਿੰਡ ਦਾ ਸਰਪੰਚ, ਨੰਬਰਦਾਰ, ਮੈਂਬਰ ਕੋਈ ਵੀ ਉਹਨਾਂ ਦੀ ਜ਼ਮਾਨਤ ਨਹੀਂ ਕਰਵਾਊਗਾ। ਇੱਕ ਮਤਾ ਪਾਇਆ ਪ੍ਰਵਾਸੀ ਪ੍ਰਵਾਸੀਆਂ ਵਾਸਤੇ, ਜੋ ਕਿ ਬਾਹਰੋਂ ਆ ਕੇ ਸਾਡੇ ਪਿੰਡ ਵਿੱਚ ਰਹਿੰਦੇ ਆ, ਤਿੰਨ ਚਾਰ ਪਰਿਵਾਰ ਰਹਿੰਦੇ ਆ, ਉਹਨਾਂ ਦੇ ਅਸੀਂ Aadhar Card ਚੈੱਕ ਕਰਾਂਗੇ। ਇੱਕ ਇੱਥੇ ਕੁਲਚਿਆਂ ਦੀ ਰੇਹੜੀ ਲਾਉਂਦਾ, ਉਹਦਾ Aadhar Card ਚੈੱਕ ਕਰਿਆ, ਚੈੱਕ ਕਰਨ ਵਾਸਤੇ ਕਿਹਾ, ਉਹ ਕਹਿੰਦਾ ਮੇਰੇ ਕੋਲੇ ਦੋ Aadhar Card ਆ, ਇੱਕ ਯੂਪੀ ਦਾ, ਇੱਕ ਪੰਜਾਬ ਦਾ। ਉਹਨੂੰ ਇਹ ਪੁੱਛਿਆ ਵੀ ਦੋ Aadhar Card ਕਿਵੇਂ ਬਣੇ ਆ। ਹੁਣ ਅਸੀਂ ਅੱਜ ਉਹਨਾਂ ਦੇ Aadhar Card ਚੈੱਕ ਕਰਾਂਗੇ ਅਤੇ ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਦੱਸਾਂਗੇ ਵੀ ਇਹਨਾਂ ਦਾ ਵੀ ਪੜਤਾਲ ਹੋਣੀ ਚਾਹੀਦੀ ਆ। ਇੱਕ ਮਤਾ ਇਹ ਪਾਇਆ, ਕੋਈ ਵੀ ਕਿਸਾਨ ਭਰਾ ਕੋਈ ਸੀਰੀ ਪਾਲੀ ਕਾਮਾ ਰੱਖਦਾ ਤਾਂ ਜੇ ਕੋਈ ਨਫਾ ਨੁਕਸਾਨ ਹੁੰਦਾ ਤਾਂ ਉਹ ਆਪਦਾ ਖੁਦ ਜ਼ਿੰਮੇਵਾਰ ਹੋਊਗਾ।
ਜੇ ਜਗ੍ਹਾ ਨੂੰ ਲੈ ਕੇ ਗੱਲ ਆਖੀ,
ਹਾਂ, ਜੇ ਜਿਵੇਂ ਹੁਣ ਕੋਈ ਬਾਹਰੋਂ ਪ੍ਰਵਾਸੀ ਆ ਕੇ ਰਹਿੰਦੇ ਆ, ਕੋਈ ਜਗ੍ਹਾ ਕਿਰਾਏ 'ਤੇ ਲੈਂਦਾ ਜਾਂ ਕੋਈ ਮੁੱਲ ਲੈਂਦਾ ਸੀ, ਉਹਨਾਂ ਨੂੰ ਮੁੱਲ ਨਹੀਂ ਲੈਣ ਦੇਵਾਂਗੇ, ਉਹਨਾਂ ਦਾ ਬਾਈਕਾਟ ਕਰਾਂਗੇ।
ਕਿੰਨੇ ਕੁ ਅਪਰਾਧ ਕਰਦੇ ਹੈਗੇ ਜੀ?
ਉਹ ਇਹ ਆ ਕੇ ਜੀ ਚੋਰੀਆਂ ਕਰਦੇ ਆ, ਲੁੱਟਾਂ ਖੋਹਾਂ ਕਰਦੇ ਆ। ਜਿਵੇਂ ਸਾਡੇ ਪਿੰਡ ਦੀਆਂ ਮੋਟਰਾਂ ਤੋਂ ਪੰਦਰਾਂ ਵੀਹ ਮੋਟਰਾਂ ਤੋਂ ਕੇਬਲ ਤਾਰਾਂ ਚੋਰੀ ਹੋ ਗਈਆਂ, ਉਹਨਾਂ ਦਾ ਕੋਈ ਉੱਗ ਸੁੱਗ ਨਹੀਂ ਨਿਕਲੀ। ਇੱਕ ਇੱਥੇ ਘਰ ਦੇ ਬਾਹਰ ਕੇਬਲ ਤਾਰ ਕੱਢ ਕੇ ਰੱਖੀ ਪਈ ਸੀ, ਉਹ ਲੈ ਕੇ ਚੱਕ ਕੇ, ਉਹਨਾਂ ਦੇ ਕੋਈ ਪਤਾ ਹੀ ਨਹੀਂ ਲੱਗਿਆ। ਉਹ ਬਾਹਰਲੇ ਬੰਦੇ ਸੀ, ਕੱਟੂ ਦੇ ਤਾਂ ਹੈ ਹੀ ਨਹੀਂ ਸੀ।
ਤੇ ਕਿਉਂ ਲੋੜ ਪਈ ਇਹ ਮਤਾ ਪਾਉਣ ਦੀ?
ਕਿਉਂਕਿ ਕ੍ਰਾਈਮ ਵੱਧ ਵੱਧ ਗਿਆ। ਜਿਵੇਂ ਹੁਸ਼ਿਆਰਪੁਰ ਲੜਕੇ ਦੀ ਡੈਥ ਹੋ ਗਈ, ਉਹਨਾਂ ਨੇ ਪੰਜ ਸਾਲ ਦੇ ਬੱਚੇ ਦੀ ਡੈਥ ਕਰਤੀ, ਇਹਦੇ ਕਰਕੇ ਸਾਨੂੰ ਇਹ ਫੈਸਲੇ ਲੈਣੇ ਪਏ। ਜਿਵੇਂ ਇੱਕ ਢਿੱਲਵਾਂ ਪ੍ਰਵਾਸੀਆਂ ਨੇ ਪ੍ਰਵਾਸੀ ਵੀ ਮਾਰ ਕੇ ਦੱਬਤਾ ਡਰੇਨ ਤੇ, ਤਾਂ ਕਰਕੇ ਇਹ ਫੈਸਲੇ ਲਏ ਆ।
ਤੇ ਜਿਹੜੇ ਪਹਿਲਾਂ ਰਹਿੰਦੇ ਨੇ, ਉਹਨਾਂ ਨੇ ਕਿਵੇਂ ਇਹ ਹੱਲ ਕੀਤਾ ਜਾਊਗਾ? ਉਹਨਾਂ ਨੂੰ ਜਾਂ ਬਾਹਰ ਕੱਢਿਆ ਜਾਊ ਜਾਂ ਉਹਨਾਂ ਨੂੰ ਕਿ
ਉਹਨਾਂ ਦੇ ਅਸੀਂ Aadhar Card ਵੈਰੀਫਾਈ ਕਰਾਵਾਂਗੇ ਵੀ ਕ੍ਰਾਈਮ ਤਾਂ ਨਹੀਂ ਕਰਿਆ, ਪਿੱਛੇ ਤਾਂ ਨਹੀਂ ਕਰਿਆ ਕੋਈ। ਜੇ ਉਹਨਾਂ ਦੇ ਸਹੀ ਹੋਏ ਫਿਰ ਅਸੀਂ ਉਹਨਾਂ ਬਾਰੇ ਸੋਚਾਂਗੇ ਰਹਿਣ ਵਾਸਤੇ।
ਤੇ ਸੀਜ਼ਨ 'ਚ ਜਿਹੜੇ ਆਉਂਦੇ ਨੇ ਇੱਥੇ ਕੰਮ ਕਰਨ ਵਾਸਤੇ, ਉਹ ਕਿ ਆਉਂਦੇ ਰਹੇ।
ਜਿਹੜੇ ਸੀਜ਼ਨ 'ਚ ਆਉਂਦੇ ਆ, ਆੜ੍ਹਤੀਆਂ ਕੋਲੇ ਆਉਂਦੇ ਰਹਿਣਗੇ, ਪਰ ਉਹਨਾਂ ਦੇ ਫਿਰ ਵੀ ਜਿਹੜੇ ਆੜ੍ਹਤੀਆਂ ਕੋਲੇ ਜਾਂ ਕਿਸਾਨ ਕੋਲੇ ਆਉਂਦੇ ਆ, ਅਸੀਂ ਉਹਨਾਂ ਨੂੰ ਇਹ ਕਹਾਂਗੇ ਵੀ ਉਹਨਾਂ ਦੇ Aadhar Card ਚੈੱਕ ਕਰੋ ਜਾਂ ਅਸੀਂ ਚੈੱਕ ਕਰਾਂਗੇ।
ਦਰਸ਼ਨ ਸਿੰਘ। ਇਹ ਪਿੰਡ ਦੇ ਹਾਲਾਤਾਂ ਨੂੰ ਦੇਖ ਕੇ ਅਸੀਂ ਮਤੇ ਪਾਏ ਗਏ ਨੇ। ਸਾਰੇ ਨਗਰ ਦੇ ਇਕੱਠ ਨਾਲ, ਸਹਿਮਤੀ ਨਾਲ ਫੇਰ ਮਤੇ ਪਾਏ ਗਏ ਨੇ। ਪਹਿਲਾ ਮਤਾ ਅਸੀਂ ਪਾਇਆ ਸੀਗਾ ਵੀ ਕੋਈ ਪਿੰਡ ਦਾ ਮੁੰਡਾ ਜਾਂ ਕੁੜੀ ਆਪਸ ਕੋਰਟ ਮੈਰਿਜ, ਲਵ ਮੈਰਿਜ ਕਰਾਉਂਦੇ ਆ, ਉਹਨਾਂ ਨੂੰ ਪਿੰਡ 'ਚ ਰਹਿਣ ਦੀ ਆਗਿਆ ਨਹੀਂ ਦਿੱਤੀ ਜਾਊਗੀ, ਉਹਨਾਂ ਦਾ ਸੰਪੂਰਨ ਬਾਈਕਾਟ ਕੀਤਾ ਜਾਊਗਾ ਪਿੰਡ ਵੱਲੋਂ। ਦੂਜਾ ਮਤਾ ਹੈ ਵੀ ਨਸ਼ਿਆਂ ਬਾਰੇ। ਨਸ਼ੇ ਦਾ ਜੇ ਕੋਈ ਮੁੰਡਾ ਜਾਂ ਕੋਈ ਹੋਰ ਵੀ ਕੋਈ ਔਰਤ ਜਾਂ ਕੋਈ ਵਿਅਕਤੀ ਵੇਚਦਾ ਜਾਂ ਖਾਂਦਾ, ਕਿਤੇ ਸਾਂਝੀ ਜਗ੍ਹਾ 'ਤੇ ਫੜਿਆ ਜਾਂਦਾ, ਤਾਂ ਉਹਨਾਂ ਦੇ ਮਗਰ ਕੋਈ ਵੀ ਨਾ ਤਾਂ ਪ- ਪੰਚਾਇਤ ਜਾਊਗੀ, ਨਾ ਨੰਬਰ, ਨਾ ਕੋਈ ਵਿਅਕਤੀ ਜਾਊਗਾ ਉਹਨਾਂ ਦੀ ਜ਼ਮਾਨਤ ਕਰਾਉਣ। ਨੰਬਰ ਤਿੰਨ 'ਤੇ ਜੋ ਪ੍ਰ- ਪ੍ਰਵਾਸੀ ਵਿਅਕਤੀ ਰਹਿੰਦੇ ਇੱਥੇ, ਉਹਨਾਂ ਦੇ ਕੋਈ ਪ੍ਰੂਫ ਨਹੀਂ ਬਣਾਇਆ ਜਾਊਗਾ। Aadhar Card, ਵੋਟਰ ਕਾਰਡ ਅੱਗੇ ਵਾਸਤੇ ਜਿਹੜੇ ਬਣੇ ਆ, ਉਹਨਾਂ ਦਾ ਅਸੀਂ ਚੈੱਕ ਕਰਾਂਗੇ। ਅਤੇ ਬਾਕੀ ਜੇ ਸੀਰੀ ਪਾਲੀ ਰਲੇ ਹੋਏ ਪ੍ਰਵਾਸੀ, ਉਹਨਾਂ ਦਾ ਅਸੀਂ ਉਹਨਾਂ ਨੂੰ ਜਿਹਨਾਂ ਨਾਲ ਰਹਿੰਦੇ ਆ, ਉਹਨਾਂ ਨੂੰ ਕਹਾਂਗੇ ਵੀ ਇਹਨਾਂ ਦੀ ਸਾਨੂੰ Aadhar Card ਦਿਓ, ਇਹਨਾਂ ਦੀ ਇਨਕੁਆਇਰੀ ਕਰਾਵਾਂਗੇ। ਜੇ ਕੋਈ ਕ੍ਰਾਈਮ ਕਰਕੇ ਜਾਂਦਾ, ਜੇ ਫਿਰ ਵੀ ਕੋਈ ਦਿੰਦਾ, ਤਾਂ ਉਹ ਕਿਸਾਨ ਹੀ ਜ਼ਿੰਮੇਵਾਰ ਹੋਊਗਾ ਉਹਦਾ, ਜੇ ਕੋਈ ਕ੍ਰਾਈਮ ਕਰਕੇ ਭੱਜ ਜਾਂਦਾ ਉਹਦੀ।
ਲੱਗਦਾ ਕਿ ਇਸ ਇਸ ਮੁ- ਇਸ ਇਸ ਬਾਈਕਾਟ ਨਾਲ ਕੀ ਅ, ਅਸਰ ਬਹੁਤ ਪਊਗਾ, ਕ੍ਰਾਈਮ ਘਟੂਗਾ?
ਅਸਰ ਪਏਗਾ ਜੀ, ਅਸਰ ਪਊਗਾ ਜੀ, ਜ਼ਰੂਰ ਪਊਗਾ। ਜਦੋਂ ਆਪਾਂ ਇਹ ਕਦਮ ਚੱਕ ਲਿਆ, ਇਹਦੇ ਨਾਲ ਪਏਗਾ। ਜਦੋਂ ਉਹਨਾਂ ਦੇ ਆਪਾਂ ਪ੍ਰੂਫ ਲੈਣ ਲੱਗ ਜਾਂਗੇ, ਜਦੋਂ
ਤੇ ਜਿਹੜਾ ਜਿਹੜਾ ਹੈਗਾ ਇਹ ਫੈਸਲਾ ਲਿਆ ਗਿਆ, ਪੰਚਾਇਤ ਵੱਲੋਂ ਲਿਆ ਗਿਆ, ਪਿੰਡ ਵੱਲੋਂ ਲਿਆ ਗਿਆ?
ਸਾਰੇ ਪਿੰਡ ਵੱਲੋਂ ਜੀ, ਪਿੰਡ ਦੀ ਸਹਿਮਤੀ ਨਾਲ ਲਿਆ ਗਿਆ। ਸਾਰਾ ਪਿੰਡ ਨੂੰ ਇਕੱਠਾ ਕਰਕੇ, ਮੀਟਿੰਗ ਕਰਕੇ, ਉਦੋਂ ਬਾਅਦ ਫੈਸਲਾ ਲਿਆ ਗਿਆ।